ਆਪਣੇ ਆਪ ਨਾਲ ਬੈਰ ਚੰਗਾ, ਅਰਧ ਇਸ਼ਕ ਦੇ ਨਾਲ ਜੇ ਕੰਮ ਨਿਕਲੇ, ਸ਼ੋਖੀ ਵਿੱਚ ਨਹੀਂ ਰੱਖਣਾ ਪੈਰ ਚੰਗਾ। ਬੂਹੇ ਬੂਹੇ ਦੀ ਝਿੜਕ ਹੁੰਦੀ ਬਹੁਤ ਭੈੜੀ, ਲੈਣਾ ਇੱਕ ਦਰਵਾਜ਼ਿਓਂ ਹੁੰਦਾ ਖੈਰ ਚੰਗਾ, ਲੈਣਾ ਇੱਕ ਦਰਵਾਜ਼ੇ ਹੁੰਦਾ ਖੈਰ ਚੰਗਾ। ਚੋਟੀ ਦਾ ਮੈਚ ਹੈ, ਪਹਿਲੀ ਰੇਡ ਮੈਦਾਨ ਦੇ ਅੰਦਰ ਨੌਜਵਾਨ ਗੱਭਰੂ ਬਾਗੀ ਆ ਗਿਆ ਪਰਮਜੀਤ ਪੁਰੀਆ, ਟਾਪਾ ਰੇਡਰ ਹੈ, ਟੱਚ ਵੱਜ ਗਿਆ ਸ਼ਰਨੇ ਡੱਗੋ ਵਾਲੇ ਨੂੰ ਔਰ ਅੰਕ ਧਾਵੀ ਨੇ ਟੀਮ ਦੇ ਖਾਤੇ ਜੋੜਦਾ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਛੋਟਾ ਨਾਥ ਕਹਿੰਦੇ ਲੋਕ, ਇਹਦਾ ਸੀਹਾਨੜ ਪਿੰਡ ਹੈ, ਚੋਟੀ ਦਾ ਰੇਡਰ ਹੈ, ਆਦੇ ਟਾਈਮ ਦਾ ਕਹਿੰਦੇ ਚੋਟੀ ਦਾ ਰੇਡਰ ਹੈ।
ਚੋਟੀ ਦਾ ਰੇਡਰ ਹੈ। ਉਧਰ ਕੋਈ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾਉਂਦਾ, ਗੁਰੀ ਧਲੇਰ ਤੇ ਹਰਮੀਤ ਬਾਈ ਕਹਿੰਦੇ ਵੀ ਰੁਪਈਆ ਇਕਵੰਜਾ ਸੌ ਦਿੱਤਾ ਜਾਣਾ। ਕੋਈ ਵੀ ਜਾਫੀ ਪਹਿਲਾਂ ਤਿੰਨ ਜੱਫੇ ਲਾਉਂਦਾ, ਗਿਆਰਾਂ ਹਜ਼ਾਰ ਦਿੱਤਾ ਜਾਣਾ। ਆਹ ਐਲਾਨ ਵੱਡੇ ਹੋ ਚੁੱਕੇ ਆ। ਦੀਪ ਦਬੁਰਜੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਇੱਕ ਪਾਸੇ ਕਲਿਆਣਾ ਵਾਲਾ ਨਿੱਕੂ ਤੇ ਨੰਬਰ ਜਿਹੜਾ ਜੁੜ ਗਿਆ ਸ਼ਕਰਪੁਰ ਦੇ ਲਈ। ਬੂਰੀ ਆ ਗਿਆ ਲੈ ਵੀ ਬਿੱਲੇ ਬਾਈ, ਚੱਕ ਮਾਈਕ ਤੇ ਕਰਦੇ ਗੱਲ ਗੱਭਰੂ ਦੀ।
ਲਾ ਬੋਰੀਆ ਸੀਸਰ ਆ ਗਿਆ ਮੇਰੇ ਪੰਜਾਬੀ ਵੀਰੋ। ਜੱਡੋ ਸਿੰਘਾ ਪਿੰਡ ਹੈ, ਬਰਾੜ ਸਿੰਘੇ ਦਾ, ਐਂਡੀ ਧੁੱਗੇ ਹੋਣੀ ਕਦੀ ਬਵੇਲੀ ਵਿੱਚ ਕੱਪ ਕਰਾਉਂਦੇ ਐ, ਕਦੀ ਗੱਲਾਂ ਹੁੰਦੀਆਂ ਨਿਊ ਮਲਨ ਮਟਾਰ ਸੈਂਟਰ ਦੀਆਂ, ਕਦੀ ਇੰਟਰਨੈਸ਼ਨਲ ਖੇਡ ਕਲੱਬ, ਪਰ ਚੌਂੜੀ ਕਮੜੀ ਚੈਨ ਨੌਜਵਾਨ ਗੱਭਰੂ ਚੱਕਦਾ ਗੱਟਾ, ਆਹ ਗੱਲ ਬਣਾ ਕੇ ਜਾਓ ਤੇ ਜਤੇ ਨਹੀਂ ਜਾਂ ਤੇ ਪੁਆਇੰਟ ਤੁਹਾਡੇ ਸਾਹਮਣੇ ਹੈ। ਅਗਲੀ ਕਬੱਡੀ ਮੈਦਾਨ ਦੇ ਅੰਦਰ ਕਿ ਬਾਗੀਆਂ ਨੇ ਸਦਾ ਇਤਿਹਾਸ ਬਣਦੇ, ਦੱਲੇ ਬੰਦੇ ਗਿਣਤੀ 'ਚ ਆਉਂਦੇ ਨਹੀਂ ਹੁੰਦੇ, ਬੈਰੀ ਲਲਕਾਰ ਕੇ ਮੈਦਾਨ ਛੱਡਣੇ ਇਦਾਂ ਤੇ ਸਵਾਦ ਕਾਕਾ
ਆਉਂਦੇ ਨਹੀਂ ਹੁੰਦੇ ਇਦਾਂ ਦੇ ਸਵਾਦ ਕਾਕਾ, ਆਉਂਦੇ ਨਹੀਂ ਹੁੰਦੇ। ਬਾਕੀ ਪਰਮਜੀਤ ਪੁਰੀਆ, ਬਾਕੀ ਪਰਮਜੀਤ ਪੁਰੀਆ ਅਬ ਕਬੱਡੀ ਕਬੱਡੀ ਕਰ ਰਿਹਾ। ਇਹਨੇ ਬਰੀ ਵਾਲੇ ਦੇ ਵਿੱਚੋਂ ਪਹਿਲੀਆਂ ਚੋਂ ਲੰਡੀ ਜੀ ਜਿੱਤੀ ਤੇ ਗੱਲਾਂ ਹੋਈਆਂ। ਔਰ ਸ਼ਰਨ ਡੱਗੋ ਰਮਾਣੇ ਦਾ ਪਰ ਨੰਬਰ ਧਾਵੀ ਦੇ ਲਈ ਜੁੜ ਚੁੱਕਿਆ। ਇਹਨਾਂ ਪਿੰਡਾਂ ਦੇ ਵਿੱਚੋਂ ਉੱਠ ਕੇ ਬਹੁਤ ਵੱਡਾ ਨਾਂ ਬਣਾਇਆ, ਪਰ ਜਿਹੜਾ ਜਾਫੀ ਪਹਿਲਾਂ ਤਿੰਨ ਜੱਫੇ ਲਾਵੇਗਾ, ਹਰਮੀਤ, ਗੁਰੀ ਤੇ ਗੌਰਵ ਬਾਈ ਕਹਿੰਦੇ ਗਿਆਰਾਂ ਹਜ਼ਾਰ। ਆਓ ਸਾਹਮਣੇ ਕਬੱਡੀ ਕਹਿੰਦੇ ਫੇਰ ਅੰਬਰਨਾਥ ਹਾਕਮ ਅਲੀਆ ਰੈਂਬੋ ਤੇ ਨੰਬਰ ਜਿਹੜਾ ਧਾਵੀ ਦੇ ਲਈ ਜੁੜਿਆ ਦੀਪ ਆ ਗਿਆ।
ਦੀਪ ਦਬੁਰਜੀ ਵਾਲਾ ਹੈ, ਐਕਸ਼ਨਾਂ ਦੀ ਮਸ਼ੀਨ ਕਹਿੰਦੇ ਲੋਕ ਔਰ ਜੱਸਿਆਂ ਦੀ ਮਸ਼ੀਨ ਹੈ। ਕਦੀ ਪੰਡਾਲ ਦੋਨੇ ਵਾਲੇ ਸੁੱਖੇ ਨੂੰ ਕਿਹਾ ਗਿਆ ਹੈ ਔਰ ਕਦੀ ਕਹਿੰਦੇ ਬਾਗਿਆਂ ਵਾਲੇ ਮੰਗੀ ਨੂੰ ਕਿਹਾ ਗਿਆ ਹੈ। ਇਹਦੀ ਸਾਈਡ ਹੁਣ ਪਈ ਹੋ ਰੇਡ ਦੇ ਉੱਤੇ ਭਰਦਾ ਖੁੱਡ ਜੱਫਾ ਧੱਕਾ ਨਜ਼ਾਰਾ, ਧਲੇਰ ਵਿੱਚ ਕੌਡੀ ਕੱਪ ਚੱਲਦਾ ਹੈ, ਐਨ ਸਰੂਰ ਜਿਹਾ ਚੜ੍ਹਦਾ ਹੈ, ਸਰੂਰ ਜਿਹਾ ਚੜ੍ਹਦਾ ਹੈ, ਸਰੂਰ ਬਣਿਆ ਹੋਇਆ ਹੈ ਔਰ ਚੋਟੀ ਦੀ ਟੱਕਰ ਹੈ। ਆਸਮਾਨ ਦੇ ਵਿੱਚ ਕਹਿੰਦੇ ਪੰਛੀਆਂ ਦੀ ਉਡਾਨ ਹੈ, ਇਧਰ ਖਿਡਾਰੀਆਂ ਦੀ ਉਡਾਨ ਹੈ। ਅਗਲੀ ਰੇਡ ਰਵੀ ਲੱਕੀ ਕਰੀ ਗੱਲ।
ਆਓ ਪੂਰੀ ਸੀਸਰ ਵਾਲਾ ਕਬੱਡੀ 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 ਹਾਕਮ ਗਿਆ ਜੱਗੂ ਤੇ ਬੂਰੀਆ, ਬੂਰੀਆ ਤੇ ਜੱਗੂ।
ਆ ਬਾਵੇ ਹਾਕਮ ਵਾਲੀਆ ਰੈਂਬੋ, ਨਹੀਂ ਉਹ ਰੀਸਾਂ ਤੇਰੀਆਂ। ਅੱਜ ਕੱਲ ਚੱਲਦਾ ਏ ਗੱਭਰੂ ਦਾ ਦੌਰ, ਮਿਹਨਤ ਲਾਉਂਦਾ ਪੂਰੀ ਨਿੱਤ, ਮੂਸੇ ਵਾਲੇ ਦੇ ਗੀਤਾਂ ਵਾਂਗੂ ਜੱਫਾ ਜੱਗੂ ਦਾ ਉਮੀ ਦੁਨੀਆ 'ਚ ਹਿੱਟ, ਉਹ ਮੂਸੇ ਵਾਲੇ ਦੇ ਗੀਤਾਂ ਵਾਂਗੂ ਜੱਫਾ ਜੱਗੂ ਦਾ ਉਹ ਕੌਡੀ ਦੇ ਮੈਦਾਨਾਂ ਵਿੱਚ ਹਿੱਟ ਹਿੱਟ ਜੱਫੇ ਲਾਉਂਦਾ। ਬਾਗੀ ਫੇਰ ਮਿਲਿਆ ਕਬੱਡੀ ਵੇਲ ਵੇਲ ਪਾਉਂਦਾ।
ਲਓ ਬਾਗੀ ਨੇ ਕਬੱਡੀ ਪਾਈ ਹੈ। ਵੱਡਾ ਭਰਾ ਬੱਬਲ ਸੰਗਰੂਰ ਵਿਸ਼ੇਸ਼ ਤੌਰ ਤੇ ਆ ਗਿਆ ਹੈ। ਬਰਾੜ ਸੰਘੇ ਹੋਣਾ ਦਾ, ਐਂਡੀ ਧੁੱਗੇ ਹੋਣਾ ਦਾ, ਇੰਟਰਨੈਸ਼ਨਲ ਸਮੁੱਚੀ ਖੇਡ ਕਲੱਬ ਦਾ ਹੈ। ਕਹਿ ਗੱਡਮਾ ਧੰਨਵਾਦ ਹੈ। ਲਓ ਜੀ ਸਾਈਡ, ਹੁਣ ਜੱਫਾ, ਹੁਣ ਧੱਕਾ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਸਾਡਾ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ। ਇਹਦੀ ਸਾਈਡ ਗੋਰੇ ਗੋਲਿਆਂ ਨੂੰ ਆਪਣਾ ਉਸਤਾਦ ਮੰਨਦਾ ਹੈ। ਇਹ ਨੌਜਵਾਨ ਗੱਭਰੂ ਸ਼ਾਨਾ ਡੱਗੋ ਰਮਾਣੇ ਵਾਲਾ ਹੈ।
ਆਹ ਜੱਫਾ ਬਰਾਬਰ ਕਰ ਗਿਆ। ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ ਲੱਗਿਆ, ਜੱਫੇ ਤੇ ਜੱਫਾ, ਠਾ ਜੱਫਾ। ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਕੁਲਵੀਰ ਛਪਾਰ ਨਿੰਮੀ ਵੀਰੇ ਬਣ ਗਿਆ। ਕਹਿੰਦੇ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ। ਪਹਿਲੀ ਕਬੱਡੀ ਕਹਿੰਦੇ ਅੰਮ੍ਰਿਤਨਾਥ ਹਾਕਮ ਵਾਲੀਆ ਰੈਂਬੋ ਕਰਦਾ ਕੋਸ਼ਿਸ਼ ਤੇ ਨੰਬਰ ਰੇਡਰ ਦੇ ਹਿੱਸੇ ਦੇ ਵਿੱਚ ਜੁੜਿਆ। ਦੀਪ ਆ ਗਿਆ ਬਿੱਲੇ, ਦੀਪ ਆ ਗਿਆ ਦਬੁਰਜੀ ਵਾਲਾ, ਨਿੱਕੂ ਕਲਿਆਣ, ਸ਼ਾਕਾ ਜਸ਼ਨ, ਜਿਹੜਾ ਤਿੰਨ ਜੱਫੇ ਪਹਿਲੀਆਂ ਚਲਾਵੇਗਾ ਜਾਫੀ ਗਿਆਰਾਂ ਹਜ਼ਾਰ ਕੁਲਵੀਰ ਛਪਾਰ, ਹਰਮੀਤ ਬਾਈ, ਗੁਰੀ ਧਲੇਰ ਤੇ ਨਾਲ ਗੌਰਵ ਚੀਮੇ ਹੁਣਾਂ ਬਣੀਓ ਹੈ। ਨਿੱਕੂ ਤੇ ਦੀਪ, ਦੀਪ ਤੇ ਨਿੱਕੂ, ਟੱਕਰ ਦੋ ਕਬੱਡੀ ਦੇ ਸਟਾਰਾਂ ਦੇ ਦਰਮਿਆਨ।
ਸਿਰਾ ਗੱਭਰੂ, ਸਵਾਦ ਆਉਣਾ ਭਾਈ ਹਰਮੀਤ, ਅੱਜ ਸਵਾਦ ਆ ਗਿਆ, ਅੱਜ ਨਜ਼ਾਰਾ ਆ ਗਿਆ। ਧਲੇਰ ਦੇ ਵਿੱਚ ਗੁਰੀ ਧਲੇਰ ਉਹਨਾਂ ਨੇ ਕੌਡੀ ਕਰਾਈ ਹੈ, ਐਨ ਸਿਖਰ ਕਰਤਾ ਹੈ। ਟੌਪ ਦੀ ਕਬੱਡੀ ਹੋ ਰਹੀ ਹੈ। ਉਹਦੀ ਸਾਈਡ ਇਹ ਕਾਂਗੇ ਵਾਲਾ ਹੈ, ਹੁਣ ਕਿਹੋ ਦੀ ਖੇਡ ਵਿਖਾਉਂਦਾ ਹੈ। ਅੱਠ ਫਰਵਰੀ ਕੈਨੇਡਾ ਕੌਡੀ ਕੱਪ ਹੋਣਾ ਹੈ, ਜਿਹਦੇ ਸਰਪ੍ਰਸਤ ਸਾਡੇ ਆਈਜੀ ਸਾਹਿਬ ਪਰਮਨਾਥ ਸਿੰਘ ਉਮਰਾ ਨੰਗਲ ਵਾਲੇ ਹੋਣਗੇ, ਜਿਨ੍ਹਾਂ ਨੇ ਪਿਛਲੀ ਦਿਨੀ ਉਮਰਾ ਨੰਗਲ ਵਿੱਚ ਵੱਡਾ ਕੌਡੀ ਕੱਪ ਕਰਵਾਇਆ ਹੈ। ਅੱਠ ਫਰਵਰੀ ਕੈਨੇਡਾ ਕੌਡੀ ਕੱਪ ਦੇ ਸਰਪ੍ਰਸਤ ਸਾਡੇ ਆਈਜੀ ਸਾਹਿਬ ਪਰਮਰਾਜ ਸਿੰਘ ਜੀ ਉਮਰਾ ਨੰਗਲ ਵਾਲੇ ਹੋਣਗੇ।
ਬਹੁਤ ਬਹੁਤ ਧੰਨਵਾਦ ਆ ਬਾਈ ਜੀ। ਆ ਦਰਵੇਸ਼ ਨੂੰ ਕੱਢ ਦਿਓ ਬਾਹਰ ਯਾਰ, ਮੇਰੀ ਬੇਨਤੀ ਆ, ਇਹਨੂੰ ਕੱਢ ਦਿਓ ਜੀ ਬਾਹਰ। ਉਹ ਕਹਿੰਦੇ ਦੀਪ ਦਬੁਰਜੀ ਕਬੱਡੀ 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 ਕਬੱਡੀ। ਸ਼ਾਕਾ ਇੰਦਰਜੀਤ ਬਾਈ ਹੁਣਾਂ ਦੀ ਟੀਮ ਦਾ ਖਿਡਾਰੀ, ਬੱਬਲ ਹੁਣਾਂ ਦੀ ਟੀਮ ਦਾ ਖਿਡਾਰੀ, ਬਲਰਾਜ ਹੁਣਾਂ ਦੀ ਟੀਮ ਦਾ ਖਿਡਾਰੀ। ਆ ਬੱਲੇ ਬੱਲੇ ਬੱਲੇ,
ਗੱਭਰੂ,
ਧੰਨ ਧੰਨ ਕਰਾਤੀ ਓ ਚੋਪਰਾ।
ਸਿਰਾ ਗੱਭਰੂ ਹੈ, ਸਿਰਾ ਲੱਗਿਆ ਪਿਆ। ਇੱਕ ਦੋ ਤਿੰਨ ਵਾਲਾ ਖਿੱਚ ਲੈ ਫੋਟੋ ਮੈਂ, ਯਾਦਗਾਰੀ ਫੋਟੋ ਮੈਂ। ਔਰ ਤਿੰਨ ਸੌ ਪੈਂਹਠ ਦੁਨੀਆ ਦੀ ਮੰਨੀ ਪਰਮੰਨੀ ਸਾਈਟ ਹੈ। ਇਧਰ ਕਾਂਗੇ ਵਾਲਾ ਆ ਜੱਫੇ ਦੇ ਉੱਤੇ ਕਹਿੰਦੇ ਗਿਆਰਾਂ ਹਜ਼ਾਰ ਦੇ ਦਿਓ। ਬੱਬਲ ਸੰਗਰੂਰ ਸਾਡਾ ਵੱਡਾ ਭਰਾ ਹਰਮੀਤ ਕੈਨੇਡਾ, ਇਹ ਭੱਜ ਕੇ ਆਇਆ, ਕਹਿੰਦੇ ਜੱਫਾ ਟੌਪ ਨਾਲ ਆਇਆ, ਮੁੰਡੇ ਨੂੰ ਗਿਆਰਾਂ ਹਜ਼ਾਰ ਦੇ ਦਿਓ। ਇਹ ਹੈ ਸਵਾਦ ਵਾਲੀ ਗੱਲ। ਲਓ ਅਗਲੀ ਕਬੱਡੀ ਨਿੰਮਾ ਸੀਵਨ ਵਾਲਾ ਕਹਿੰਦਾ ਵੀ ਸ਼ਾਦੀ ਦੀਆਂ ਤਿੰਨ ਰੇਡਾਂ ਇਕਵੰਜਾ ਸੌ ਦੀਆਂ ਪੈਣਗੀਆਂ,
ਇਕਵੰਜਾ ਸੌ ਦੀਆਂ ਪੈਣਗੀਆਂ। ਅੱਲਾ ਨਾਲ ਕਰਦਾ ਗੱਲਾਂ, ਸੋਹਣੀ ਸਿਹਤ ਵੀ ਗੁੰਦੀ ਆ।
ਆ ਜਿੱਥੇ ਵੀ ਜਾਂਦਾ ਲੌਤੋਂ ਵਾਲਿਆ।
ਸ਼ਾਜੀ ਸ਼ਾਜੀ ਹੁੰਦੀ ਐ, ਸ਼ਾਜੀ ਸ਼ਾਜੀ ਹੁੰਦੀ ਐ। ਆਓ ਵੇਖਦੇ ਆ ਟੋਰਾਂਟੋ ਦੇ ਕੱਪ ਦਾ ਬੈਟ, ਨੰਬਰ ਲੈ ਕੇ ਵਾਪਸ ਚਲਾ ਗਿਆ। ਗੁੱਜਰਾਂ ਦੇ ਲਾਣੇ ਚੋਂ ਸੁਣੀ ਦਾ ਗੱਭਰੂ, ਪਰ ਬੁਰੀਆ ਸੀਸਰ ਵਾਲਾ ਕਬੱਡੀ ਪਾ ਰਿਹਾ। ਹਾਕਮ ਵਾਲੀਆ ਜੱਗੂ, ਘਾਂਗੇ ਦਾ ਗੁਰਵਿੰਦਰ, ਤੇ ਨਾਲ ਵੇਖਦੇ ਆ ਦੋ ਸ਼ੱਕਰਪੁਰੀਏ। ਆ ਜੱਗੂ ਦੇ ਟੱਚ ਮਾਰਿਆ, ਨੰਬਰ ਕਹਿੰਦਾ ਰੇਡਰ ਦੇ ਲਈ ਜੁੜਿਆ। ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੋਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਆ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ
ਆ ਅੱਜ ਵਿੱਚ ਧਲੇਰ ਦੇ ਬੁੱਕੜੇ ਐ, ਅੱਜ ਵਿੱਚ ਧਲੇਰ ਦੇ ਬੁੱਕੜੇ ਐ। ਰੇਡਾਂ ਪੈ ਰਹੀਆਂ ਤੇ ਜੱਫੇ ਤੇ ਜੱਫਾ, ਜੱਫੇ ਤੇ ਜੱਫਾ, ਜੱਫੇ ਤੇ ਜੱਫਾ। ਪ੍ਰੇਮ ਝਨੇਰ ਵਾਲੇ ਐ, ਵੇਖ ਲੈ ਵੀ ਜੱਫਾ ਹੁਣ ਕੌਣ ਲਾਊਗਾ। ਨਿੱਕੋ ਕਲਿਆਣਾ ਵਾਲਾ ਹੈ, ਬੜਾ ਸ਼ਾਰਪ ਬ੍ਰੇਨ ਹੈ, ਧਰਦਾ ਤਰ ਦੇ ਹੱਥ, ਵੱਜ ਗਈ ਕੈਂਚੀ, ਉੜ ਗਈ ਤੋੜ। ਕਿਆ ਬਾਤ ਹੈ,
ਆ ਸਰਾਵੇ ਗੱਭਰੂਆ।
ਕਿਆ ਬਾਤ ਹੈ।
ਓਏ ਆਉਂਦਾ ਨਜ਼ਾਰਾ ਧਲੇਰ ਵਾਲਿਓ, ਫਿਰ ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ ਇੱਕ ਪਾਸੇ। ਆ ਨੰਬਰ ਕਹਿੰਦੇ ਰੇਡਰ ਦਾ, ਨੰਬਰ ਧਾਵੀ ਦਾ। ਫਸ ਗਿਆ ਮੈਚ, ਫਸ ਗਈਆਂ ਕੁੰਡੀਆਂ।
ਬਾਹਰ ਬੈਠੇ ਲੋਕੀ ਇਹੋ ਗੱਲਾਂ ਕਰਦੇ ਵੀ ਟੀਮਾਂ ਦੋਹੇ ਚੰਗੀਆਂ, ਵੀ ਟੀਮਾਂ ਦੋਹੇ ਚੰਗੀਆਂ। ਟੌਪ ਦੀ ਖੇਡ ਹੋ ਰਹੀ ਹੈ। ਦੀਪਕ ਦਬੁਰਜੀ ਵਾਲਾ ਐਕਸ਼ਨਾਂ ਦੀ ਮਸ਼ੀਨ, ਮੜ ਦਾ ਮਝੈਲ ਜੱਟ, ਉਹ ਖਿਲਾਰੀਆਂ ਹੋਈਆਂ ਬਾਹਾਂ, ਘੁੰਮਦੀ ਹੋਈ ਚੈਨ, ਸ਼ਾਨਾ ਟੱਗੋ ਰਮਾਣੇ ਵਾਲਾ, ਮੈਚਾਂ ਦੇ ਪਾਸੇ ਪਲਟਣ ਵਾਲਾ ਜਾਫੀ। ਹੁਣ ਕਿਹੋ ਦੀ ਗੱਲ, ਹੁਣ ਕਿਹੋ ਦੀ ਗੱਲ। ਆਹ ਵੇਖੋ, ਆਹ ਵੇਖੋ, ਸਿਰਾ ਗੱਭਰੂ ਹੈ।
ਕਿਆ ਬਾਤਾਂ ਓਏ ਗੱਭਰੂਆ, ਓਏ ਆਇਆ ਨਜ਼ਾਰਾ ਧਲੇਰ ਵਾਲਿਓ। ਆਹ ਰਮਾਲ ਘੁੰਮ ਗਏ, ਬੱਲੇ ਬੱਲੇ ਹੋ ਗਈ, ਸਿਰਾ ਹੋ ਗਿਆ। ਆ ਬੱਬਲ ਬਾਈ ਵੇਖਦਾ ਵੀ ਨੌਜਵਾਨ ਕਬੱਡੀ ਕਬੱਡੀ ਕਰ ਰਿਹਾ। ਇੰਦਰਜੀਤ ਬਾਈ ਹੁਣਾਂ ਦਾ, ਬੜਾ ਸੰਘੇ ਹੁਣਾਂ ਦਾ ਤੇ ਨਾਲ ਬੱਬਲ ਵੀਰੇ ਹੁਣਾਂ ਦਾ ਧੰਨਵਾਦ ਹੈ। ਆ ਨੰਬਰ ਬੂਰੀਆ ਲੈ ਕੇ ਵਾਪਸ ਚਲਾ ਗਿਆ। ਬਿੱਲਿਆ ਸ਼ਾਜੀ ਫੇਰ ਆ ਗਿਆ, ਸ਼ਾਜੀ ਫੇਰ ਆ ਗਿਆ।
ਟਕਾ ਕੇ ਟਕਾ ਕੇ ਚੱਲਣਾ ਬਾਈ ਹਰਮੀਤ, ਇਹਦਾ ਹੀ ਬਹੁਤ ਜ਼ਰੂਰੀ ਹੈ, ਮਾਇਆ ਹੈ। ਹਾਂ, ਡੱਗੋ ਵਾਲੇ ਸ਼ਰਨੇ ਲਈ ਪੰਜ ਹਜ਼ਾਰ ਹੈ ਬੱਬਲ ਸੰਗਰੂਰ ਦੇ ਵੱਲੋਂ। ਇਧਰ ਗੋਰੀ ਕਹਿਣ ਵੀ ਪੰਜ ਹਜ਼ਾਰ ਰੁਪਈਆ ਹੈ। ਨਾਥ ਦੇ ਲਈ ਹੈ। ਤਿੰਨ ਕਬੱਡੀਆਂ ਜਿਹੜੀਆਂ ਸਫਲ ਪਾਰਟੀਆਂ ਹੈ, ਇਹਨਾਂ ਦਾ ਧੰਨਵਾਦ ਹੈ। ਮਾਇਆ ਬੋਲਣੀ ਵੀ ਜ਼ਰੂਰੀ ਹੈ, ਨੇਮ ਬੋਲਣੇ ਵੀ ਜ਼ਰੂਰੀ ਹੈ, ਪਰ ਜਿੱਦਾਂ ਸਿਸਟਮ ਪਹਿਲਾਂ ਚੱਲ ਰਿਹਾ ਹੈ, ਇਹਦਾ ਠੰਡੇ ਮੜੇ ਦੇ ਨਾਲ ਆਪਾਂ ਕਬੱਡੀ ਕਰਾਉਣੀ ਹੈ। ਲੈ ਵੀ ਮੀਕਿਆ, ਪੈਸੇ ਲਾਉਣ ਦਾ ਤਾਂ ਹੀ ਫਾਇਦਾ ਹੈ ਜੇ ਪਤਾ ਲੱਗੇ ਵੀ ਕਿਹਨੇ ਲਾਏ ਹੈ, ਕਿਹਦੇ ਲਈ ਲਾਏ ਹੈ, ਇਹ ਕਿੱਥੋਂ ਆਇਆ ਹੈ, ਕਿਹੜੇ ਪਿੰਡ ਦਾ ਮੁੰਡਾ। ਲੋਕੀ ਉਂਗਲਾਂ ਕਰ ਕਰ ਪੁੱਛਦੇ ਹੈ।
ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ, ਆਓ ਕਹਿੰਦੇ ਫਰਿਆਦ ਅਲੀ, ਫਰਿਆਦ ਅਲੀ।
ਇਹ ਕਬੱਡੀ ਦਾ ਇਹ ਕਬੱਡੀ ਦਾ ਦੂਜਾ ਬਿੱਟੂ ਦਗਾਲ ਮੇਰੇ ਪੰਜਾਬੀ ਵੀਰੋ, ਇਹ ਕਬੱਡੀ ਦਾ ਦੂਜਾ ਬਿੱਟੂ ਦਗਾਲ, ਸ਼ੱਕਰਪੁਰੀਆ ਫਰਿਆਦ ਕਬੱਡੀ ਦਾ ਦੂਜਾ ਬਿੱਟੂ ਦਗਾਲ। ਲਾ ਪਈ ਹੋ ਰੇਡ ਲਹਿਰੇ ਵਾਲਾ ਕਰੀ ਗੱਲ।
ਬਾਗੀ ਬਾਗੀ ਪਰਮਜੀਤ ਪੁਰੀਆ ਬਾਗੀ ਮੇਰੇ ਵੀਰੋ, ਪਹਿਲਾ ਸੈਮੀ ਫਾਈਨਲ, ਕੁੰਡੀਆਂ ਦੇ ਸਿੰਗ ਫਸੇ ਪਏ ਆ, ਲੋਕ ਖੁਸ਼ ਐ, ਧਲੇਰਾਂ 'ਚ ਭਾਰੀ ਇਕੱਠ ਐ, ਸੰਗਤ ਸਵਾਦ ਲੈਂਦੀ ਐ ਇਹਦੇ ਮੇਲੇ ਦਾ। ਬਾਗੀ ਨੰਬਰ ਲੈ ਕੇ ਵਾਪਸ ਆ ਗਿਆ। ਇੱਕ ਦੇ ਸਾਢੇ ਗਿਆਰਾਂ ਹੋਏ ਪਏ ਆ, ਇੱਕ ਦੇ ਤੇਰਾਂ ਹੋਏ ਪਏ ਆ। ਜੇ ਮੈਚ ਵਧੀਆ ਲੱਗਦਾ ਤਾੜੀਆਂ ਜ਼ੋਰਦਾਰ।
ਆਹ ਕਬੱਡੀ ਪੈ ਗਈ ਹੈ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਹੁਣ ਕਿਹੋ ਜਿਹੀ ਗੱਲ ਵਿਖਾਉਂਦਾ ਹੈ। ਨਾਟ ਗਿਆਰਾਂ ਕਬੱਡੀ ਦਾ, ਜਾਂ ਤੇ ਬਿੱਟੂ ਦਗਾਲ ਕਬੱਡੀ ਦਾ, ਜਾਂ ਤੇ ਰੈਂਬੋ ਰੈਂਬੋ, ਜਾਂ ਤੇ ਨੌਜਵਾਨ ਗੱਭਰੂ। ਆਹ ਸ਼ੱਕਰਪੁਰੀ ਹੈ ਔਰ ਅੰਕ ਰੇਡਰ ਦੇ ਖਾਤੇ ਹੈ। ਅਗਲੀ ਕਬੱਡੀ ਆ ਟੰਟੋ ਦੇ ਕੱਬ ਦਾ ਕਹਿੰਦੇ ਉੱਤਮ ਰੇਡਰ ਆਇਆ ਹੈ। ਇਹ ਵੱਡੀ ਗੱਲ ਹੈ। ਇਹ ਨੌਜਵਾਨ ਗੱਭਰੂ ਟੰਟੋ ਦੇ ਕੌੜੀ ਕੱਪ ਦਾ ਉੱਤਮ ਰੇਡਰ ਆਇਆ ਹੈ। ਵਾਹਿਗੁਰੂ ਸੀਜੇ ਵਾਲੀ ਹੈ, ਉੱਤਮ ਜਾਫੀ ਰਿਹਾ ਔਰ ਚੌੜੀ ਕਬੱਡੀ ਚੈਨ ਵਿੱਚੋਂ ਨਿੱਕੂ ਤਿਆਰ ਹੈ, ਬਚੀ ਤਿਆਰ ਹੈ, ਨਾਲ ਕਹਿੰਦੇ ਨੌਜਵਾਨ ਗੱਭਰੂ। ਆਹ ਵੇਖੋ ਸ਼ਾਕਾ ਦਿਆਲਪੁਰੀ ਹੈ, ਪਰ ਪੁਆਇੰਟ ਦਾ ਫੈਸਲਾ ਹੈ ਤੁਹਾਡੇ ਸਾਹਮਣੇ ਹੈ।
ਨੰਬਰ ਕਹਿੰਦੇ ਰੇਡਰ ਦਾ, ਪਰ ਹੋਲਡ ਪੁਆਇੰਟ ਜਿਹੜਾ ਹੈ ਉਹਦੀ ਮੰਗ ਕੀਤੀ ਗਈ ਹੈ, ਉਹ ਕਲੀਅਰ ਕਰ ਲਓ ਜੀ ਬਾਹਰ ਦੀ ਸਾਈਡ ਤੋਂ। ਮਹਿਮਦਬਾਲ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੂਜੇ ਸੈਮੀਫਾਈਨਲ ਦੇ ਲਈ ਤਿਆਰ ਰਹਿਣਗੀਆਂ। ਅੰਮ੍ਰਿਤਨਾਥ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਵੇਖਦੇ ਆ ਕਾਕਾ ਸ਼ਕਰਪੁਰੀਆ, ਇਹ ਕਹਿੰਦੇ ਸ਼ੇਖ ਦੌਲਤ ਵਾਲੇ ਕਾਕੇ ਦਾ ਸ਼ਾਗਿਰਦ ਹੈ ਤੇ ਵੀਹ ਤਰੀਕ ਆ ਸ਼ੇਖ ਦੌਲਤ ਦੇ ਵਿੱਚ ਵੱਡਾ ਮੇਲਾ ਹੈ। ਸਾਡੇ ਵਾਲੇ ਬਿੱਲੇ ਨੂੰ ਬੁਲਟ ਦਿੱਤਾ ਜਾਣਾ ਹੈ, ਕਿਹਨੇ ਦੇਣਾ ਇਹ ਵੀ ਦੱਸਾਂਗੇ ਜ਼ਰੂਰ। ਮਾਇਆ ਲਾਈ ਆ ਬਿੱਲਿਆ, ਜ਼ਿਕਰ ਕਰਨਾ ਬਣਦਾ ਵੀ ਗੱਲਾਂ ਸੱਚੀਆਂ ਲਿਖਦਾ ਬਿੱਲਾ ਲਲਤੋਂ ਦੀ ਧਰਤੀ ਦਾ। ਉਹ ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ, ਉਹ ਐਵੇਂ ਬੰਦਾ ਨਹੀਂ ਵਰਤੀਦਾ। ਬਿੱਲਿਆ ਮੁਬਾਰਕਾਂ ਨੇ। ਆਹ ਵੇਖ ਬਾਗੀ ਪਰਮਜੀਤ ਪੁਰੇ ਦਾ ਕਬੱਡੀ।
ਆਓ ਹਾਲੇ ਟੱਚ ਨਹੀਂ ਵੱਜਿਆ, ਹਾਲੇ ਟੱਚ ਨਹੀਂ ਵੱਜਿਆ, ਹੁਣ ਵੱਜਿਆ ਟੱਚ। ਵੇਖਦਾ ਬੱਲੇ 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 ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ। ਬੱਬਰ ਸ਼ੇਰਾਂ ਦੀ ਗੱਲ ਕਰਦਾ ਹੈ, ਕਰਦਾ ਕੁੱਲ ਜਮਾਨਾ ਹੈ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ, ਨਾ ਹੀ ਮੁੜ ਕੇ ਫਿੱਡੋ ਜੰਮਣਾ ਹੈ, ਨਾ ਜੰਮਣਾ ਬਾਜਾ ਖਾਨਾ ਹੈ। ਜੋਲੇ ਵਾਲੇ ਸੁਖਮਣ ਦੀਆਂ ਮਿੱਟ ਯਾਦਾਂ ਹੈ, ਜੋਧਾਂ ਵਾਲੇ ਮਾਨਕ ਦੀਆਂ ਮਿੱਟ ਯਾਦਾਂ ਹੈ, ਬਿੱਟੋ ਦਗਾਲ ਦੀਆਂ ਮਿੱਟ ਯਾਦਾਂ ਹੈ। ਲਓ ਪਈ ਹੁਣ ਰੇਡ ਦੇ ਉੱਤੇ ਆਹ ਵੇਖਦਾ ਹੈ ਫੈਸਲਾ ਕੀ ਹੈ ਵੀ ਪੁਆਇੰਟ ਕਿਹਦੇ ਖਾਤੇ ਜਾਊਗਾ। ਬਲਰਾਜ ਸੰਘੇ ਹੋਣਾ ਦਾ, ਬੱਬਲ ਸੰਗਰੂਰ ਹੋਣਾ ਦਾ, ਐਂਡੀ ਧੁੱਗੇ ਹੋਣਾ ਦਾ ਵਿਸ਼ੇਸ਼ ਤੌਰ ਤੇ ਮਾਣ ਸਤਿਕਾਰ ਹੈ ਔਰ ਵੱਡਾ ਹਜੂਮ ਜੇ ਜੁੜਿਆ ਹੈ, ਇਹਨਾਂ ਭਰਾਵਾਂ ਦੀ ਸਪੋਰਟ ਹੈ। ਅੱਜ ਦੋਗਾਂ ਵਾਲੇ ਖੁਸ਼ੀ ਦੇ ਕਹਿੰਦੇ ਫਾਦਰ ਸਾਹਿਬ ਦਾ ਸਤਿਕਾਰ ਜਿਹੜਾ ਹੈ ਥਾਰ ਗੱਡੀ ਦੀ ਰਾਸ਼ੀ ਦੇ ਨਾਲ ਜਾਂ ਤੇ ਥਾਰ ਗੱਡੀ ਦੇ ਨਾਲ ਕੀਤਾ ਜਾਊਗਾ। ਵਾਲੀ ਸਾਈਡ ਆਹ ਕਬੱਡੀ ਪੈ ਗਈ ਹੈ।
ਸ਼ਹਿਯਾਦ ਅਲੀ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ। ਸ਼ਹਿਯਾਦ ਅਲੀ ਦੀ ਪਾਈ ਹੋਈ ਰੇਡ ਤੇ ਵੇਖਦੇ ਆ ਜਸ਼ਨ ਆ। ਨੰਬਰ ਕਹਿੰਦੇ ਰੇਡਰ ਦਾ। ਤਿੰਨ ਕਬੱਡੀਆਂ ਜਿਹੜੀਆਂ ਸਕਸੈਸਫੁਲ ਹੋ ਚੁੱਕੀਆਂ ਤੇ ਨਾਲ ਨਿੰਮੇ ਕੰਗਣ ਵਾਲੀਏ ਦਾ ਇਕਵੰਜਾ ਸੌ ਲੱਗਾ ਹੋਇਆ ਸੀਗਾ। ਤੇ ਇੱਕ ਹੋਲਡ ਵਾਲਾ ਪੁਆਇੰਟ ਚੈੱਕ ਕਰਿਓ ਜੀ, ਕਰਾਂ ਹੋਲਡ ਵਾਲਾ ਪੁਆਇੰਟ ਚੈੱਕ ਕਰ ਲਿਓ। ਆਓ ਵੇਖਦੇ ਆ ਮੇਰੇ ਵੀਰੋ, ਫਿਰ ਕਬੱਡੀ ਪੈਂਦੀ ਆ ਸ਼ਹਿਯਾਦ ਅਲੀ। ਲੈ ਵੀ ਕਰਦੇ ਜ਼ਿਕਰ ਵੀਰਿਆ, ਕਬੱਡੀ ਪਾਉਣ ਦੇ ਲਈ ਫੇਰ ਵੱਧ ਚੁੱਕਿਆ।
ਕ੍ਰਿਸ਼ਨ ਜੀ ਤਿੰਨ ਪੈ ਗਈਆਂ ਮੁੰਡੇ ਦੀਆਂ। ਲਾ ਇਹਦੀ ਸਾਈਡ ਸ਼ਹਿਯਾਦ ਅਲੀ ਆ ਗਿਆ ਹੈ। ਨੌਜਵਾਨ ਗੱਭਰੂ ਹੁਣ ਕਿਹੋ ਜਿਹੀ ਖੇਡ ਵਿਖਾਉਂਦਾ ਹੈ। ਬਾਬਾ ਨਾ ਸ਼ੋਲਾ ਕਬੱਡੀ ਖਿਡਾਰੀ, ਇਹ ਵੀ ਸਾਡੀ ਖੇਡ ਕਬੱਡੀ ਦਾ ਜੱਸਾ ਸਿੱਧਵਾਂ ਦੋਨਾਂ ਵਾਲਾ ਸੈਕੰਡ ਜੱਸਾ ਹੈ, ਇਹ ਖੇਡ ਕਬੱਡੀ ਦਾ ਹੈ, ਇਹ ਵੀ ਟੌਪਰ ਖਿਡਾਰੀ ਹੈ ਔਰ ਲਾਡ ਜੌਲ ਹੋਣਾ ਦਾ ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਗੁਰਦਾਸਪੁਰ ਲੁਆਇਨ ਦੀ ਸੁੱਚੀ ਟੀਮ ਦਾ ਔਰ ਬੇਲੇ ਗਲਦੀਨੇ ਵਾਲੀਏ ਦਾ ਔਰ ਸਮੁੱਚੇ ਉਹ ਸਾਰੇ ਭਰਾਵਾਂ ਦਾ, ਹਰਜੀਤ ਗਿੱਲ ਡੈਨਮਾਰਕ ਵਾਲੇ ਦਾ, ਸਾਰਿਆਂ ਦਾ ਹੀ ਧੰਨਵਾਦ ਹੈ। ਲਓ ਰੈਂਬੋ ਰੈਂਬੋ
ਔਰ ਰੈਂਬੋ ਦਾ ਇੱਕ ਜੱਫਾ ਪੰਜ ਹਜ਼ਾਰ ਦਾ ਹਰਮੀਤ ਬਾਈ ਬੱਬਲ ਸੰਗਰੂਰ ਨਾਲ ਇੰਦਰਜੀਤ ਵੀਰਾ ਬਲਰਾਜ ਸੰਘੇ ਹੁਣੀ। ਤੇ ਇਧਰ ਸ਼ਾਕੇ ਦਾ ਜੱਫਾ ਵੀ ਪੰਜ ਹਜ਼ਾਰ ਦਾ ਮੇਰੇ ਵੀਰੋ ਹਰਮੀਤ ਬਾਈ ਬਲਰਾਜ ਸੰਘਾ ਇੰਦਰਜੀਤ ਧੁੱਗਾਂ ਤੇ ਨਾਲ ਸਾਡੇ ਮੇਰੇ ਵੀਰੋ ਬੱਬਲ ਵੀਰੇ ਹੁਣਾ ਬਣੀਆਂ ਮੇਰੇ ਵੀਰੋ ਪਾਈ ਹੋਈ ਰੇਡ। ਬਾਕੀ ਪਰਮਜੀਤ ਪੁਰੀਆ ਕਬੱਡੀ ਪਾ ਰਿਹਾ, ਜਿਹੜੇ ਬਠਿੰਡੇ ਦੇ ਕਹਿੰਦੇ ਚਾਰ ਜਾਫੀ ਆ। ਵੇਖਾਂਗੇ ਕੌਣ ਇਹ ਆ। ਗੁਰਪ੍ਰੀਤ ਸਿੰਘ ਦਾ ਪੁੱਤਰ ਨਿੱਕੂ ਕਲਿਆਣਾ ਵਾਲਾ ਆ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਜੁੜਿਆ ਹੈ। ਬਾਪੂ ਜਸਕਰਨ ਸ਼ਾਹ ਦੀ ਕਿਰਪਾ ਹੈ। ਅੰਮ੍ਰਿਤਨਾਥ ਕਬੱਡੀ ਕਬੱਡੀ ਕਰ ਰਿਹਾ ਮੇਰੇ ਵੀਰੋ।
ਕਿ ਨੀਵੀਂ ਜਿਹੀ ਪਾ ਕੇ ਰੱਖੇ ਗੇਮ ਖੇਡੇ ਸਾਫ਼ ਜੀ, ਨੀਵੀਂ ਜਿਹੀ ਪਾ ਕੇ ਰੱਖੇ ਗੇਮ ਖੇਡੇ ਸਾਫ਼ ਜੀ।
ਕਾਕੇ ਸ਼ਖਦੌਲਤ ਨੂੰ ਇਹ ਮੰਨੇ ਉਸਤਾਦ ਜੀ, ਕਾਕੇ ਸ਼ਖਦੌਲਤ ਨੂੰ ਇਹ ਮੰਨੇ ਉਸਤਾਦ ਜੀ। ਆਦੇ ਟਾਈਮ ਦਾ ਕਹਿੰਦੇ ਟੌਪ ਸਟਾਰ ਰੇਡਰ ਹੈ, ਛੋਟਾ ਨਾਰ ਸਿੰਘਾਂ ਲੌੜੀ ਹੈ, ਐਨ ਟੌਪ ਦੀ ਕਬੱਡੀ ਖਿਡਾ ਰਹੇ ਹੈ ਔਰ ਸਿਰੇ ਦੀ ਕਬੱਡੀ ਅੱਜ ਧਲੇਰ ਦੇ ਵਿੱਚ।
ਉਧਰ ਨਿੰਮੇ ਕੰਗਣ ਵਾਲੀਏ ਬਾਈ ਬਣਿਓ ਪੰਜ ਹਜ਼ਾਰ ਰੁਪਇਆ ਸ਼ਹਿਜ਼ਾਦ ਅਲੀ ਦੇ ਲਈ ਹੈ। ਇੱਕ ਜਿਹੜੇ ਉਹ ਟਾਵਰ ਦੇ ਚੜੇ ਬੈਠੇ ਐ ਐਸਐਚਓ ਸਾਹਿਬ ਬਣਿਓ, ਬੇਨਤੀ ਹੈ ਭਾਈ ਇਕੱਠ ਨਾ ਵਧਾਇਓ, ਜਾਨ ਤੋਂ ਵੱਧ ਕੇ ਕੁਝ ਨਹੀਂ ਹੈਗਾ। ਭਾਈ ਆਂਦਾ ਨਿਗਾਹ ਰੱਖਿਓ, ਸੇਫਟੀ ਰੱਖਿਓ। ਤੁਹਾਡਾ ਧੰਨਵਾਦ ਆ ਤੁਸੀਂ ਜੁੜਿਓ, ਪਰ ਬਚ ਕੇ ਵੀ ਰਿਹਾ।
ਹਲੋ, ਜਿਹੜਾ ਜਿਹੜਾ ਪੁਆਇੰਟ ਹੋਲਡ ਸੀਗਾ ਉਹ ਪੁਆਇੰਟ ਆ ਕਿਹਦਾ ਜੀ? ਮਨੀ ਧੂੜ ਵਾਲਿਆ, ਪੁਆਇੰਟ ਰੇਡਰ ਦਾ। ਜਿਹੜਾ ਪੁਆਇੰਟ ਹੋਲਡ ਕੀਤਾ ਗਿਆ ਉਹ ਪੁਆਇੰਟ ਆ ਰੇਡਰ ਦਾ। ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿਤਰੂ ਬੜੇ ਮੇ ਖਾਣੀ। ਐਨ ਟੌਪ ਦੀ ਕਬੱਡੀ ਧਲੇਰ ਕਲਾਂ ਦੇ ਵਿੱਚ ਹੋ ਰਹੀ ਹੈ, ਸਿਰੇ ਦੀ ਕਬੱਡੀ ਹੈ।
ਹੁਣ ਕਰ ਦਈਏ ਜੀ ਕਲੀਅਰ, ਆਪਾਂ ਕਰਾਂ ਹਿਸਾਬ ਕਿਤਾਬ ਕਰੀਏ ਜੀ ਕਲੀਅਰ। ਆਓ ਵੇਖਦੇ ਆਂ ਦੀਪ ਦਬੁਰਜੀ ਵਾਲਾ ਸ਼ਹਿਜ਼ਾਦ ਅਲੀ, ਮੈਚ ਕਾਹਦਾ ਫਸਿਆ ਪਿਆ, ਆਹ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ।
ਮਿੱਤਰਾਂ ਨੇ ਕੰਮ ਵੱਲੋਂ ਕੱਢੇ ਜਿਹੜੇ ਅੜ ਗਏ ਲੋਕਾਂ ਤੋਂ, ਮਿੱਤਰਾਂ ਨੇ ਕੰਮ ਵੱਲੋਂ ਉਹ ਕੱਢੇ ਜਿਹੜੇ ਅੜ ਗਏ ਲੋਕਾਂ ਤੋਂ। ਗਰਾਰੀ ਅੜੀ ਪਈ ਹੈ, ਮੈਚ ਪੂਰਾ ਫਸਿਆ ਪਿਆ, ਜਿੱਤ ਕੇ ਕੌਣ ਜਾਊਗਾ ਸ਼ੱਕ ਤੇ ਰਹਿਣੀ ਹੈ। ਧਲੇਰ ਕਲਾਂ ਵਿੱਚ ਕੌਡੀ ਕੱਪ ਧੱਕ ਤੇ ਪੈਣੀ ਹੈ।
ਧੱਕ ਤੇ ਪੈਣੀ ਐ, ਧੱਕ ਤੇ ਪੈਣੀ ਐ। ਇਕੱਠ ਦੇ ਵੀ ਰਿਕਾਰਡ ਟੁੱਟ ਗਿਆ, ਟੀਮਾਂ ਵੀ ਟੌਪ ਦੀਆਂ ਬਣੀਆਂ ਹੋਈਆਂ। ਪਹਿਲੇ ਸੈਮੀਫਾਈਨਲ ਦੇ ਵਿੱਚ ਗੱਲ ਟਿਕਾਣੇ ਲੱਗੀ ਪਈ ਐ। ਆ ਵੇਖ ਬੂਰੀਆ ਫੇਰ ਬਿੱਲੇ
ਬੋਰੀਆ ਸੀਸਰ ਆ ਗਿਆ, ਬੜਾ ਸਿਆਣਾ ਰੇਡਰ ਹੈ। ਲੈ ਵੀ ਹੈਪੀ, ਆ ਮੁੰਡਾ ਬੜਾ ਸਿਆਣਾ ਰੇਡਰ ਹੈ, ਜਿੱਦਾਂ ਕਾਰੀ ਵਾਲਾ ਕਾਕਾ ਖੇਡਿਆ, ਜਿੱਦਾਂ ਮਸੀਹਾ ਦਾ ਕੁਲਜੀਤਾ ਖੇਡਿਆ, ਆ ਵੀ ਸਿਆਣਾ ਰੇਡਰ ਹੈ। ਜਿੱਦਾਂ ਸੁਲਤਾਨ ਹੈ ਪਰਲੀ ਸਾਈਡ। ਨਾਟ ਗਿਆਰਾਂ ਕਬੱਡੀ ਦਾ ਹੈ, ਨਾਟ ਗਿਆਰਾਂ ਕਬੱਡੀ ਦਾ, ਨਾਟ ਗਿਆਰਾਂ ਕਬੱਡੀ ਦਾ ਹੈ। ਕਾਂਗੇ ਵਾਲੇ ਨੂੰ ਕਹਿੰਦੀ ਦੁਨੀਆ ਹੈ। ਲਾ ਅਗਲੀ ਕਬੱਡੀ ਬਾਗੀ ਆ ਗਿਆ, ਲੱਕੀ ਲਹਿਰੇ ਵਾਲਾ ਕਰਦੇ ਗੱਲ।
ਬਾਗੀ ਆ ਗਿਆ। ਧਲੇਰਾਂ ਵਾਲਿਓ ਕਿੰਨਾ ਕੁ ਨਜ਼ਾਰਾ ਆਉਂਦਾ ਇੱਕ ਵਾਰੀ ਦੱਸਿਓ ਫਿਰ। ਧਲੇਰਾਂ ਦੇ ਵਿੱਚ ਹੁੱਲੇ ਹੁਲਾਰੇ ਆ। ਲੈ ਵੀ ਗੁਰੀ ਮੇਲਾ ਸਫਲ ਹੈ। ਕਹਿਣ ਕਹਿੰਦਾ ਬਾਗੀ ਤੇ ਨਿੱਕੂ ਕਲਿਆਣਾ ਵਾਲਾ ਆ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਜੁੜ ਗਿਆ। ਹੁਣ ਵੇਖਦੇ ਆ ਕੀ ਤੋਂ ਕੀ ਗੱਲ ਬਣਦੀ ਆ।
ਲਾ ਵੇਖਦਾ, ਆਹ ਵੇਖੋ, ਆਓ ਆਓ ਭੰਗੜੇ ਪੈ ਗਏ ਆ, ਇਹ ਹੈ ਛੋਟਾ ਨਾਥ, ਐਵੇਂ ਨਹੀਂ ਹਾਰਲੇ ਮਿਲਣਾ, ਐਵੇਂ ਨਹੀਂ ਇਸ ਨੌਜਵਾਨ ਦੇ ਉੱਤੇ ਇੰਟਰਨੈਸ਼ਨਲ ਖੇਡ ਕਲੱਬ ਮਾਣ ਕਰਦੀ ਹੈ। ਨਿਊ ਮਿਲੇਨੀਅਮ ਟਾਇਰ ਸੈਂਟਰ ਐਂਡੀ ਧੁੱਗੇ ਹੋਣਾ ਦਾ, ਬੱਬਲ ਸਮਰੂਰ ਹੋਣਾ ਦਾ, ਬਰਾੜ ਸੰਘੇ ਹੋਣਾ ਦਾ, ਸਾਰੇ ਭਰਾਵਾਂ ਦਾ ਕਹਿ ਗੱਡਮਾ ਧੰਨਵਾਦ ਹੈ। ਦੋਗਾਂ ਵਾਲੇ ਖੁਸ਼ੀ ਦਾ ਔਰ ਹਰਮੀਤ ਕੈਨੇਡਾ ਦਾ, ਪੂਰੀ ਧਰੇਰ ਵਾਲੇ ਦਾ, ਗੌਰਵ ਚੀਮੇ ਦਾ। ਔਰ ਕਰਾਇਆ ਹੋਇਆ ਕੱਪ ਤੱਕ ਪਈ ਹੋਈ ਹੈ। ਸ਼ਹਿਜ਼ਾਦ ਅਲੀ ਵੱਢਦੀਆਂ ਛਾਲਾਂ, ਵੱਢਦੀਆਂ ਛਾਲਾਂ।
ਬਾਈ ਦੀਆਂ ਛਾਲਾਂ। ਧਲੇਰਾਂ ਵਾਲੋ ਜੇ ਬੈਠਿਆਂ ਦਾ ਮੁੱਲ ਮੁੜਿਆ, ਇੱਕ ਵਾਰੀ ਤਾੜੀਆਂ ਫਿਰ।
ਮੈਚ ਪੂਰਾ ਫਸ ਗਿਆ ਲਹਿਰੇ ਵਾਲੇ ਹੈ।
ਆਓ ਜਾਂਦਾ ਮਾਰੂ ਛਾਲ ਐ।
ਸਿਰਾ ਗੱਭਰੂਆ,
ਓ ਕਮਾਲ ਕਰਤੀ ਓਏ ਚੋਪਰਾ,
ਸਿਰਾ ਗੱਭਰੂਆ,
ਆ ਧੰਨ ਧੰਨ ਕਰਾਤੀ ਓਏ ਚੋਪਰਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਇੱਕ ਗੱਲ ਦੱਸਿਓ, ਜੇ ਤਾਂ ਕਬੱਡੀ ਵਧੀਆ ਲੱਗੀ ਐ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਨੰਬਰ ਸੁਣਿਓ ਜੀ, ਉੱਨੀ ਇੱਕੀ ਦਾ ਫਰਕ ਸੁਣਿਆ ਕਦੇ? ਅੱਜ ਸੁਣੋ ਫਿਰ। ਸਾਢੇ ਉੱਨੀ ਨੰਬਰ ਸ਼ੱਕਰਪੁਰ ਦੇ, ਇੱਕੀ ਨੰਬਰ ਕਲਿਆਣ ਸੁੱਖੇ ਦੇ। ਸ਼ੱਕਰਪੁਰ ਜਿੱਤ ਗਈ ਹੈ। ਸਾਡੇ ਪੰਡਤ ਜੀ ਦਾ ਧੰਨਵਾਦ ਹੈ। ਅੱਜ ਦੇ ਆਹ ਮੈਚ ਦਾ ਬੈਸਟ ਰੇਡਰ ਨਾਥ, ਗਿਆਰਾਂ ਕਬੱਡੀਆਂ ਦਸ ਨੰਬਰ ਨਾਥ ਸ਼ੀਹਾਂ ਤੋਂ।